ਇੱਕ ਬਦਮਾਸ਼ ਫੜਿਆ ਜਿਹਦੇ ਕੋਲੋਂ ਦੋ ਵਿਦੇਸ਼ੀ ਹਥਿਆਰ ਬਰਾਮਦ ਹੋਏ ਆ। ਸਵਾਲ ਇਹ ਪੈਦਾ ਹੁੰਦਾ ਕਿ ਇਹਦੇ ਕੋਲੋਂ ਵਿਦੇਸ਼ੀ ਹਥਿਆਰ ਕਿੱਥੋਂ ਆਏ ਆ? ਮਤਲਬ ਕਿ ਮਾਹੌਲ ਇਸ ਤਰ੍ਹਾਂ ਦਾ ਬਣ ਚੁੱਕਾ ਹੈਗਾ ਆ ਕਿ ਇਹਨਾਂ ਬਦਮਾਸ਼ਾਂ ਦੇ ਕੋਲੋਂ ਜਿਹੜੇ ਹਥਿਆਰ ਵੀ ਹੁਣ ਉਹ ਇੰਪੋਰਟਡ ਹੋਣੇ ਸ਼ੁਰੂ ਹੋ ਚੁੱਕੇ ਹੈਗੇ ਆ, USA made ਦੱਸਦੀ ਪਈ ਹੈ ਪੁਲਿਸ। ਇਹਦੇ ਉੱਤੇ ਸ਼ੱਕ ਹੈਗਾ ਸੀ ਕਿ ਇੱਕ ਕਤਲ ਕੇਸ ਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ ਕਿ ਇਹ ਲੋੜੀਂਦਾ ਹੈਗਾ ਸੀ ਪੁਲਿਸ ਨੂੰ। ਹੁਣ ਪੁਲਿਸ ਨੇ ਲਿਆ ਫੜ ਕੇ, ਜਦੋਂ ਫੜ ਕੇ ਖੁਲਾਸੇ ਕਰਦੀ ਪਈ ਹੈਗੀ ਹੈ ਕਿ ਸਭ ਦੇ ਕੰਨ ਹੀ ਖੜੇ ਹੋ ਜਾਣਗੇ ਤੇ ਇਹ ਤਾਂ ਨਾਮੀ ਬਦਮਾਸ਼ ਨਿਕਲਿਆ ਔਰ ਕਾਫੀ ਸਮੇਂ ਤੋਂ ਪੁਲਿਸ ਦੀਆਂ ਅੱਖਾਂ ਦੇ ਵਿੱਚ ਜਿਹੜਾ ਘੱਟਾ ਪਾਉਂਦਾ ਨਜ਼ਰ ਆਉਂਦਾ ਪਿਆ ਸੀ, ਲੇਕਿਨ ਬੀਤੇ ਦਿਨ ਹੀ ਹੁਣ ਲਿਆ ਹੈ ਫੜ। ਫੜ ਕੇ ਹੁਣ ਕਰਦੇ ਪਏ ਨੇ ਖੁਲਾਸੇ, ਤੁਸੀਂ ਆਪ ਹੀ ਸੁਣ ਲਓ।
ਵਾਸੀ ਅਪਰਾ ਨੂੰ ਦੋ ਰਿਵਾਲਵਰਾਂ ਸਮੇਤ ਗ੍ਰਿਫਤਾਰ ਕੀਤਾ ਹੈ, ਜਿਸ ਵਿੱਚ ਇੱਕ revolver Magnum USA made ਆ ਔਰ ਦੂਜਾ ਰਿਵਾਲਵਰ ਵੈਬਰੇ ਸਕਾਟ UK made, ਜਿਸ ਦੇ ਨਾਲ 11 ਕਾਰਟ੍ਰਿਜ ਨੇ। ਜੋ ਇਹ ਲੜਕੇ ਦੇ ਬਰਖਲਾਫ ਮੁਕੱਦਮਾ 103 BNS ਤਹਿਤ ਦਰਜ ਹੋਇਆ ਸੀ ਕਿ ਇਹਦਾ ਦੋਸਤ ਜੈਸਮੀਨ ਉਰਫ ਗੋਲਾ ਅਪਰਾ ਸਾਈਡ ਨੂੰ ਜਾ ਰਹੇ ਸੀ। ਨਗਰ ਤੋਂ ਅਪਰਾ ਦੇ ਵਿਚਕਾਰ ਜਦੋਂ ਪੁੱਜੇ ਤਾਂ ਇਹਨਾਂ ਦਾ ਜੋ ਇੱਕ ਰੋਡ ਸਾਈਡ ਐਕਸੀਡੈਂਟ ਦਰਖਤ ਨਾਲ ਟਕਰਾ ਗਿਆ ਸੀ, ਜੋ ਮੌਕੇ ਤੇ ਉਹ ਜ਼ਖਮੀ ਹੋ ਗਿਆ ਸੀ ਜੈਸਮੀਨ। ਮੌਕੇ ਤੇ ਇੱਕ ਰਾਹਗੀਰ ਜਾ ਰਿਹਾ ਸੀ, ਉਸਨੇ ਇਹਨਾਂ ਦੀ ਜੋ ਮੂਵੀ ਬਣਾ ਲਈ ਸੀ। ਵੀਡੀਓ ਦੇ ਵਿੱਚ ਉਹ ਦਿਖਾਈ ਦਿੱਤਾ ਕਿ ਜੈਸਮੀਨ ਜ਼ਖਮੀ ਹਾਲਤ ਵਿੱਚ ਸੀ, ਪਰ ਉਹਦੇ ਡੱਬ ਵਿੱਚ ਇੱਕ ਪਿਸਟਲ ਲੁਕਾ ਕੇ ਰੱਖਿਆ ਹੋਇਆ ਦਿਖਾਈ ਦੇ ਰਿਹਾ ਸੀ। ਜੋ ਇਹਦਾ ਪਿਸਟਲ ਜਿਹੜਾ ਸੀ, ਉਹ ਵੀ ਬਾਹਰ ਡਿੱਗਣ ਕਾਰਨ ਜੋ ਮੌਕੇ ਦੇ ਰਾਹਗੀਰ ਸੀ, ਉਹ ਵੇਖ ਚੁੱਕੇ ਸੀ।